ਨਿਕਲੋਂ ਸੌਰੀ ਮੇਰੇ ਖਲ ਲੈ ਗਿਆ ਲੋ ਜਣੇ ਉਸ ਤੋਂ ਬੁੱਕ ਹੋਇਆ ਸੀ ਫੇਰ ਜਿਹੜੀ ਗੱਲ ਸੀ ਜਾਂਦੇ ਆਂ ਦਾ ਰੋੜੀ ਨਾਲ ਪਰਵਾਦ ਨੂੰ ਫੋਨ ਕੀਤਾ ਸੀ ਮੇਰੇ ਕੋਲ ਕੋਈ ਗੱਲ ਨਹੀਂ ਆ ਇਹ ਹਾਂ ਤੇ ਆਏ ਹੁਣ ਕੇ ਚਾਹਤੇ ਟਾਈਮ ਕਿਸੇ ਨੇ ਕਰਦੀਵਾਰ ਦਾ ਫੋਨ ਤੇ ਸਿਰਫ ਇਹ ਬੋਲ ਰਹੇ تھے ਕਿ ਕਿ ਹਨਮ ਨੇ ਸੇਮੇ ਰੱਖ ਰੱਖਣ ਉਹ ਕਿਸੇ ਨੇ ਗੋਲੀ ਮਾਰਦੀ ਕਿ ਮੈਂ ਮਰ ਜੂਗਾ ਮੈਂ ਮਰ ਜੂਗਾ ਮੈਂ ਮਰਨੇ ਵਾਲਾ ਆ ਤੇ ਸੇ ਲੁਧਿਆਣੇ ਕੀ ਬੁਕਿੰਗ ਮਿਲੀ ਮੇਰੇ ਕੋਲ ਫੋਨ ਆਇਆ 4 ਵਜੇ ਸੌ 4 ਵਜੇ ਨੇ ਬਾਤ ਕੀਤੀ ਕਿ ਮੈਂ ਕਿਸੇ ਨੇ ਗੋਲੀ ਮਾਰਦੀ ਆਪਾ ਹੋਰ ਸਾਰੀਤਨੀ ਬਾਤ ਹੋਈ ਮੇਰੀ ਅੱਜ ਸਵੇਰੇ 5:30 ਵਜੇ ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਤੇ ਪਿੰਡ ਹਰੀਓ ਦੇ ਕੋਲ ਇੱਕ ਨੌਚਵਾਂ ਡਰਾਈਵਰ ਦੀ ਲਾਸ਼ ਸਮਰਾਲਾ ਪੁਲਿਸ ਨੂੰ ਬਰਾਮਦ ਹੋਈ ਹੈ ਜਿਸ ਤੇ ਕਈ ਗੋਲੀਆਂ ਲੱਗੀਆਂ ਹੋਈਆਂ ਸਨ ਮੌਕੇ ਤੇ ਪਹੁੰਚੇ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਨੇ লাশ ਨੂੰ ਕਬਜ਼ੇ ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ লাশ ਦੀ ਪਛਾਣ ਕੀਤੀ ਗਈ ਤਾਂ ਮ੍ਰਿਤਕ ਦੀ ਪਛਾਣ ਰਵੀ ਕੁਮਾਰ ਨਿਵਾਸੀ ਚੰਡੀਗੜ੍ਹ ਜੋ ਕਿ ਇੱਕ ਆਲਟੋ ਟੈਕਸੀ ਡਰਾਈਵਰ ਹੈ ਮ੍ਰਿਤਿਕ ਟੈਕਸੀ ਚਾਲਕ ਨੂੰ ਗੋਲੀ ਮਾਰਨ ਤੋਂ ਬਾਅਦ ਦੋਸ਼ੀ ਡਰਾਈਵਰ ਦੀ अल्टੋ ਗੱਡੀ ਨੂੰ ਖੋਕੇ ਨਾ ਲੈ ਗਏ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਮ੍ਰਿਤਿਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੀ ਗਈ ਅਤੇ ਅਤੇ ਮ੍ਰਿਤਿਕ ਦੇ ਪਿਤਾ ਨੇ ਮੌਕੇ ਤੇ ਦੱਸਿਆ ਕਿ ਮ੍ਰਿਤਿਕ ਰਵੀ ਕੁਮਾਰ 3 ਤੋਂ 4 ਮਹੀਨੇ ਤੋਂ ਟੈਕਸੀ ਚਲਾਉਂਦਾ ਹੈ ਰਾਤ ਮੇਰੇ ਬੇਟੇ ਨੇ ਦੱਸਿਆ ਕਿ ਮੈਨੂੰ ਚੰਡੀਗੜ੍ਹ ਤੋਂ ਲੁਧਿਆਣਾ ਦੀਆਂ ਸਵਾਰੀਆਂ ਮਿਲੀਆਂ ਨੇ ਅਸੀਂ ਉਹ ਲੁਧਿਆਣੇ ਜਾ ਰਹੇ ਸੀ ਉਸ ਤੋਂ ਬਾਅਦ ਦੁਬਾਰਾ ਫੋਨ ਆਉਂਦਾ ਅਤੇ ਕਹਿੰਦਾ ਕਿ ਪਾਪਾ ਮੇਰੇ ਗੋਲੀ ਲੱਗੀ ਹੈ ਉਸ ਤੋਂ ਬਾਅਦ ਕਬਰਾ ਗਏ ਮ੍ਰਿਤਕ ਰਵੀ ਦਾ 1.5 ਸਾਲ ਪਹਿਲਾਂ ਵਿਆਹ ਹੋਇਆ ਸੀ ਇਸ ਸਬੰਧੀ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦਾ ਕੀ ਕਹਿਣਾ ਆਓ ਸੁਣਦੇ ਹਾਂ ਉਹਨਾਂ ਤੋਂ ਸਰ ਜੀ ਬੜੀ ਵੱਡੀ ਗੱਲ ਹੈ ਜੀ ਲੱਗਦਾ ਇਹ ਬਹੁਤ ਵੀਰੇ ਸਭ ਤੋਂ ਜਿਹੜੀ ਇਨਫੋਰਮੇਸ਼ਨ ਆਈ ਸੀ ਸਭੀ ਮੌਕੇ ਤੇ ਵੀ ਜਿਹੜੀ ਰਿਪੋਰਟ ਦੇ ਆ ਗਈ ਇਹ ਬੱਚਾ ਜਿਹੜਾ ਰਵੀ ਕੁਮਾਰ ਸੀ ਇਹ ਟੈਕਸੀ ਉਹ ਵੇਚਣਾ ਸੀ ਗੰਢੀ ਗੜੋਂ ਸੋਰੀ ਮੇਰੇ ਖਲ ਲੈ ਗਿਆ ਲੋ ਜਣੇ ਉਸ ਤੋਂ ਬੁੱਕ ਹੋਇਆ ਸੀ ਇਹਦੀ ਜਿਹੜੀ ਗਾਫ ਸੀ ਜਾਂਦੇ ਆ ਅਡੜੋਣੀ ਨਾਲ ਆਪਣੇ ਪਰਿਵਾਰ ਨੂੰ ਬੁਣ ਲੀਦਾ ਸੀ ਮੇਰੇ ਕਹਿੰਦਾ ਕੋਈ ਮਾਰਦੀ ਹੈ ਉਹ ਵਾਈ ਸ਼ੂਟਿੰਗ ਕਿਹਾ ਮਰਡਰ ਹੋਇਆ ਉਹ ਵਾਈ ਪੀਰ ਜਿਸਟਡ ਕਰ ਰਿਹਾ ਹੈ ਇਨਵੈਸਟੀਗੇਸ਼ਨ ਕਰ ਰਹੇ ਹੈ ਜਿਹੜੇ ਬੋਲਦੇ ਮੈਂ ਜੇਤੀ ਇਸ ਇਲਾਕੇ ਵਿੱਚ ਦਰ ਹੈ ਲੱਗੀ ਰਿਹਾ ਹੈ ਕਿ ਕਿਸ ਨਾਲ ਹੋਣੇ ਜਾ ਰਹੇ ਕਿ ਕੀ ਕਰ ਰਹੇ ਉਹਦੇ ਦਾ ਅਜੇ ਦਾ ਤ੍ਰੀਸ਼ ਦਾ ਪਾਰਟੀ ਆ ਅਡੜ ਤੁਸੀਂ ਦੇ ਸੀ ਕੰਮ ਕਰੇ क्या नाम है आपका जी क्या बात हुई है आपने मेरे पति की स्टूडेंट और मिली है क्या बात कुछ भी बात नहीं हुई है वो कल सवारी लेके निकले थे क्या लुधियाना के लिए और क्या नाम फिर वो यहाँ पे आए होंगे जाते टाइम किसी ने कर दी फोन पे सिर्फ ये बोल रहे थे कि क्या नाम लिखते हैं मेरा एक्सीडेंट वो किसी ने गोली मार दी कि मैं मर जूंगा मैं मर जूंगा मैं मरने वाला हूँ

मेरे पास फोन आया चार बजे सर बहुत परेशान था मेरा बेटा खिल्लाई बेटा है मेरा और सर सवा चार बजे ने बात करी कि मैं किसी ने गोली मार दी पापा और सर इतनी बात हुई मेरी मैंने दस मिनट के बाद फ़ोन करा कह बाबू तो है कहाँ सी अरे मैं लोकेशन भेज दिया लोकेशन भेज दी मेरे पास सर फिर का सर फिर गोर फिर तो सर नहीं कोई लगती है किसी के साथ नहीं है किसी का भी मेरी बच्चे की भी नहीं होगी शादी होगी सर डेढ़ साल हुआ, दिसंबर में कौन सी गाड़ी चलाता कि था कितनी देर ऐसी चला था रंजिश कुछ नहीं थी अब अब क्या मांग कर रहे हो प्रशासन से I'm <laughs>